ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। APM Amritsar Punjab news channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਅੱਜ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹਾਂ ਜੀ, ਜਿਹੜੇ ਕਿ ਬੜੇ ਹੀ ਮਹਾਨ ਵਧੀਆ ਗਾਇਕ ਕਲਾਕਾਰ ਦਰਸ਼ਨ ਸਿੱਧੂ ਜੀ। ਉਹਨਾਂ ਨੇ ਦੋ ਕੁ ਬੋਲ ਜਿਹੜੇ ਆ, ਉਹ ਕਿਸਾਨਾਂ ਦੇ ਨਾਂ ਤੇ ਬੋਲਣ ਲੱਗੇ ਆ। ਆਓ ਉਹਨਾਂ ਕੋਲੋਂ ਜਾਣਦੇ ਆ ਕਿ ਉਹਨਾਂ ਨੇ ਕਿਹੜਾ ਗਾਣਾ ਜਿਹੜਾ ਕਿ ਸਾਡੇ ਕਿਸਾਨ ਵੀਰਾਂ ਤੇ ਲਿਖਿਆ ਹੋਇਆ ਵਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਰਸ਼ਨ ਸਿੱਧੂ ਜੀ, ਤੁਸੀਂ ਜਿਹੜਾ ਕਿ ਸਾਡੇ ਕਿਸਾਨ ਵੀਰਾਂ ਉੱਤੇ ਇੱਕ ਗਾਣਾ ਲਿਖਿਆ ਵਾ, ਉਹ ਜਿਹੜੇ ਕਿ ਸਾਡੇ ਦਰਸ਼ਕ ਹੈਗੇ ਆ, ਉਹਨਾਂ ਨੂੰ ਸੁਣਾਇਓ ਜੀ।
ਵੇਖੋ, ਗੀਤ ਤੇ ਵੱਖ-ਵੱਖ ਕਲਾਕਾਰਾਂ ਨੇ ਲਿਖੇ ਨੇ ਕਿਸਾਨੀ ਤੇ, 150 ਦੇ ਪਲੱਸ ਆ ਗਏ ਆ, ਪਰ ਮੈਂ ਵੀ ਤੁਹਾਡੇ ਨਾਲ ਦੋ ਲਾਈਨਾਂ ਸਾਂਝੀਆਂ ਕਰਦਾ ਵਾਂ। ਮੁੱਦਾ ਕਿਸਾਨੀ ਦਾ ਤੂੰ ਕਰੇ ਇਗਨੋਰ ਨੀ, ਦੱਸ ਤੂੰ ਵਿਖਾਉਣਾ ਚਾਹੁੰਦੀ ਕਿਹੜਾ ਸਾਨੂੰ ਦੌਰ ਨੀ। ਮੁੱਦਾ ਕਿਸਾਨੀ ਦਾ ਤੂੰ ਕਰੇ ਇਗਨੋਰ ਨੀ, ਦੱਸ ਤੂੰ ਵਿਖਾਉਣਾ ਚਾਹੁੰਦੀ ਕਿਹੜਾ ਸਾਨੂੰ ਦੌਰ ਨੀ। ਤੇਰੇ ਸਰਕੇ ਕਿਉਂ ਨਾ ਕੰਨੀਂ ਜੂੰ ਦਿੱਲੀਏ ਨੀ, ਕਰੇ ਸਾਡੇ ਨਾਲ ਧੱਕਾ। ਬਿੱਲ ਵਾਪਸ ਕਿਉਂ ਨਹੀਂ ਲੈਂਦੀ ਤੂੰ ਦਿੱਲੀਏ ਨੀ, ਕਰੇ ਸਾਡੇ ਨਾਲ ਧੱਕਾ। ਇੱਥੇ ਝੰਡਾ ਚਾਹੀਦਾ।
ਭਾਜੀ, ਜਿਸ ਤਰ੍ਹਾਂ ਕਿ ਜਿਹੜਾ ਮੋਦੀ ਸਰਕਾਰ ਦਾ ਰਾਜ ਚੱਲਦਾ ਪਿਆ ਵਾ, ਵੈਸੇ ਤੇ ਬੜਾ ਹੀ ਮਾੜਾ ਵਾ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਇਸ ਰਾਜ ਬਾਰੇ?
ਵੇਖੋ, ਰਾਜ ਵੱਖ-ਵੱਖ ਤਰ੍ਹਾਂ ਦੇ ਆਏ। ਮਹਾਰਾਜਾ ਰਣਜੀਤ ਸਿੰਘ ਦਾ ਆਇਆ, ਅੰਗਰੇਜ਼ਾਂ ਦਾ ਆਇਆ, ਹੋਰ ਵੱਖ-ਵੱਖ ਜਿਹੜੇ ਸੀ, ਖਾਲਸੇ ਦਾ ਰਾਜ ਆਇਆ, ਹੋਰ ਵੱਖ-ਵੱਖ ਪ੍ਰਧਾਨ ਮੰਤਰੀ ਆਏ, ਪਰ ਜੋ ਕਲੰਕ ਇਹਨੇ ਕੀਤਾ, ਜੋ ਕਲੰਕ ਮਾੜਾ ਘਟੀਆ ਮੋਦੀ ਆਇਆ, ਇਹ ਤੋਂ ਮਾੜਾ ਸ਼ਾਇਦ ਅੰਗਰੇਜ਼ਾਂ ਦਾ ਵੀ ਰਾਜ ਨਹੀਂ ਸੀ। ਇਹਦੇ ਉੱਤੇ ਵੀ ਮੈਂ ਦੋ ਕੁ ਲਫ਼ਜ਼ ਲਿਖੇ ਆ, ਉਹ ਤੁਹਾਡੇ ਨਾਲ ਸਾਂਝੇ ਕਰਨਾ। ਕਾਹਦੀਆਂ ਆਜ਼ਾਦੀਆਂ ਤੇ ਕਾਹਦੇ ਇਨਸਾਫ ਨੇ, ਲੈ ਕੇ ਸਾਥੋਂ ਵੋਟਾਂ ਸਾਡੇ ਬੋਲ ਦੇ ਖਿਲਾਫ ਨੇ। ਕਾਹਦੀਆਂ ਆਜ਼ਾਦੀਆਂ ਤੇ ਕਾਹਦੇ ਇਨਸਾਫ ਨੇ, ਲੈ ਕੇ ਸਾਥੋਂ ਵੋਟਾਂ ਸਾਡੇ ਬੋਲ ਦੇ ਖਿਲਾਫ ਨੇ। ਰਿਸ਼ਵਤ ਖੋਰੀ ਵਾਲਾ ਇਹਨਾਂ ਨਾਲ ਰਿਵਾਜ ਸੀ, ਇਹਦੇ ਨਾਲੋਂ ਚੰਗਾ ਅੰਗਰੇਜ਼ਾਂ ਵਾਲਾ ਰਾਜ ਸੀ, ਇਹਦੇ ਨਾਲੋਂ ਚੰਗਾ ਅੰਗਰੇਜ਼ਾਂ ਵਾਲਾ ਰਾਜ ਸੀ, ਮੋਦੀ ਨਾਲੋਂ ਚੰਗਾ ਅੰਗਰੇਜ਼ਾਂ ਵਾਲਾ ਰਾਜ ਸੀ। ਧੰਨਵਾਦ, thank you.
ਠੰਡ ਵਿੱਚ ਛੱਡ ਆਏ ਘਰ ਬੱਚੇ ਬੀਬੀਆਂ, ਕਿੰਨੇ ਹੀ ਕਿਸਾਨ ਵੇਖ ਪਾ ਗਏ ਨੇ ਸ਼ਹੀਦੀਆਂ। ਠੰਡ ਵਿੱਚ ਛੱਡ ਘਰ ਆਏ ਬੱਚੇ ਬੀਬੀਆਂ, ਕਿੰਨੇ ਹੀ ਕਿਸਾਨ ਵੇਖ ਪਾ ਗਏ ਨੇ ਸ਼ਹੀਦੀਆਂ। ਵੇਖ ਖੜ੍ਹਾ ਹੋ ਜਾਵੇ ਲੂੰ ਲੂੰ ਦਿੱਲੀਏ, ਨੀ ਕਰੇਂ ਸਾਡੇ ਨਾਲ ਧੱਕਾ। ਤੇਰੇ ਸਰਕੇ ਕਿਉਂ ਨਾ ਕੰਨੀਂ ਜੂੰ ਦਿੱਲੀਏ, ਨੀ ਕਰੇਂ ਸਾਡੇ ਨਾਲ ਧੱਕਾ। ਬਿੱਲ ਵਾਪਸ ਕਿਉਂ ਨਹੀਂ ਲੈਂਦੀ ਤੂੰ ਦਿੱਲੀਏ, ਨੀ ਕਰੇਂ ਸਾਡੇ ਨਾਲ ਧੱਕਾ। ਬਿੱਲ ਵਾਪਸ ਕਿਉਂ ਨਹੀਂ ਲੈਂਦੀ ਤੂੰ ਦਿੱਲੀਏ, ਨੀ ਕਰੇਂ ਸਾਡੇ ਨਾਲ ਧੱਕਾ।
ਅਸੀਂ ਹੁਣ ਇਹ ਦੋ ਬੱਚੇ ਸਾਡੇ ਕੋਲ ਖੜ੍ਹੇ ਆ, ਜੋ ਕਿ ਇਹ ਵੀ ਕਿਸਾਨਾਂ ਦੇ ਪੁੱਤ ਆ, ਜੋ ਮੋਦੀ ਸਰਕਾਰ ਕਰ ਰਹੀ ਆ ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਆ। ਆਓ ਇਹਨਾਂ ਕੋਲੋਂ ਵੀ ਜਾਣਦੇ ਆ ਕਿ ਇਹ ਬੱਚੇ ਕੀ ਕਹਿਣਾ ਚਾਹੁੰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਮੋਦੀ ਕਾਲੇ ਕਾਨੂੰਨ ਬਣਾਏ ਹਨ, ਉਹ ਵਾਪਸ ਲੈ ਲੇ।
ਠੀਕ।
ਮੁੱਦਾ ਕਰੇ ਸਾਨੂੰ ਤੂੰ ਕਰੇ ਇਗਨੋਰ ਨੀ। ਦੇਸ ਤੂੰ ਵਿਖਾਉਣਾ ਚਾਹੁੰਦੀ ਕਿਹੜਾ ਸਾਨੂੰ ਦੌਰ ਨੀ।
ਹਾਂਜੀ ਬੇਟਾ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਮੋਦੀ ਇਹ ਕਾਲੇ ਕਾਨੂੰਨ ਕੱਢੇ ਆ, ਉਹ ਰੱਦ ਕੀਤੇ ਜਾਣ ਤੇ ਬਿੱਲ ਜਿਹੜੇ ਵਾਪਸ ਲੈ ਲੇ, ਤੇ ਨਹੀਂ ਤੇ ਸੰਘਰਸ਼ ਜਾਰੀ ਰਹੇਗਾ। ਦਿੱਲੀ ਵਿੱਚ ਸੜਕਾਂ ਤੇ ਲੋਕ ਬੈਠੇ ਆ ਠੰਡ ਵਿੱਚ, ਮੋਦੀ ਨੂੰ ਇਹੋ ਕਹਿੰਦੇ ਆ ਵੀ ਬਿੱਲ ਵਾਪਸ ਲੈ ਲੇ।
ਤੇ ਉਹ ਘਰਾਂ ਨੂੰ ਆ ਜਾਣ।
ਹਾਂਜੀ, ਘਰਾਂ ਨੂੰ ਆ ਜਾਣ ਆਪਣੇ ਆਪਣੇ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ।